ਅਮਲੋਹ ਰੋਡ ਤੇ ਅੱਜ ਇੱਕ ਵੱਡਾ ਹਾਦਸਾ ਵਾਪਰ ਗਿਆ, ਜਿਸ ਵਿੱਚ 5 ਤੋਂ ਵੱਧ ਜਾਨਾਂ ਬਚ ਗਈਆਂ ਨੇ। ਦੱਸ ਦਈਏ ਕਿ ਇੱਕ ਟਰਾਲੀ ਤੂੜੀ ਦੀਆਂ ਗੰਢਾਂ ਲੈ ਕੇ ਜਾ ਰਹੀ ਸੀ, ਜਿਸ ਦਾ ਅਚਾਨਕ ਸੰਤੁਲਨ ਵਿਗੜ ਗਿਆ ਅਤੇ ਬੇਕਾਬੂ ਟਰੈਕਟਰ ਟਰਾਲੀ ਬਿਜਲੀ ਦੇ ਟਰਾਂਸਫਾਰਮ ਦੇ ਨਾਲ ਟਕਰਾ ਗਈ ਅਤੇ ਅੱਗੇ ਜਾ ਰਹੇ ਐਕਟਿਵਾ ਸਵਾਰ ਅਤੇ ਰੇਹੜਾ ਚਾਲਕ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਤੇ ਹਾਦਸੇ ਦੇ ਵਿੱਚ ਬਿਜਲੀ ਦਾ ਟਰਾਂਸਫਾਰਮਰ ਟੁੱਟ ਕੇ ਟਰਾਲੀ ਦੀ ਲਪੇਟ ਵਿੱਚ ਆ ਗਿਆ, ਜਦਕਿ ਐਕਟਿਵਾ ਚਾਲਕ ਅਤੇ ਰੇਹੜਾ ਚਾਲਕ ਸਮੇਤ ਹੋਰਨਾਂ ਨੇ ਭੱਜ ਕੇ ਆਪਣੀ ਜਾਨ ਬਚਾਈ। ਦੱਸ ਦਈਏ ਕਿ ਹਾਦਸੇ ਤੋਂ ਬਾਅਦ ਇਲਾਕੇ ਦੇ ਵਿੱਚ ਬਿਜਲੀ ਸਪਲਾਈ ਠੱਪ ਹੋ ਗਈ ਅਤੇ ਇਸ ਹਾਦਸੇ 'ਚ ਵਾਲ-ਵਾਲ ਬਚ ਗਏ ਰਾਜ ਸਿੰਘ ਅਤੇ ਸਾਗਰ ਤੇ ਲਖਬੀਰ ਸਿੰਘ ਨੇ ਦੱਸਿਆ ਕਿ ਉਹ ਅਮਲੋਹ ਰੋਡ ਤੇ ਜਾ ਰਹੇ ਸਨ ਕਿ ਇੱਕ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਨੇ ਉਹਨਾਂ ਨੂੰ ਪਿੱਛੇ ਤੋਂ ਟੱਕਰ ਮਾਰ ਦਿੱਤੀ ਅਤੇ ਹਾਦਸੇ ਦੇ ਵਿੱਚ ਐਕਟਿਵਾ ਅਤੇ ਰੇਹੜੀ ਪੂਰੀ ਤਰ੍ਹਾਂ ਟੁੱਟ ਗਈ। ਦੱਸ ਦਈਏ ਕਿ ਟਰੈਕਟਰ ਟਰਾਲੀ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਇਸ ਦੇ ਨਾਲ ਹੀ ਲੋਕਾਂ ਨੇ ਦੱਸਿਆ ਕਿ ਲੰਮੀਆਂ ਟਰਾਲੀਆਂ ਕਾਨੂੰਨ ਦੀ ਉਲੰਘਣਾ ਕਰਕੇ ਅਮਲੋਹ ਰੋਡ ਤੇ ਸ਼ਰੇਆਮ ਘੁੰਮਦੀਆਂ ਨੇ ਅਤੇ ਤੇਜ਼ ਰਫ਼ਤਾਰ ਵਾਹਨਾਂ ਨੂੰ ਕਾਬੂ ਕਰਨ ਦੇ ਲਈ ਕਈ ਵਾਰ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਦਿੱਤੀਆਂ ਗਈਆਂ ਨੇ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਂਦੀ ਅਤੇ ਟ੍ਰੈਫਿਕ ਪੁਲਿਸ ਵੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਾਜ ਸਿੰਘ ਆ ਜੀ।
ਰਾਜ ਸਿੰਘ ਜੀ, ਕਿੱਦਾਂ ਹੋਇਆ ਹਾਦਸਾ?
ਅੱਛਾ, ਰੇੜਾ ਲੈ ਕੇ ਅੱਗੇ ਜਾ ਰਹੇ ਸੀ ਕੰਮ ਤੇ ਇੱਧਰ ਨੂੰ।
ਅੱਛਾ।
ਰੇੜਾ ਅਸੀਂ ਜਦ ਪਿੱਛੇ ਟਰੈਕਟਰ ਦੇਖਿਆ, ਰੇੜਾ ਛੱਡ ਕੇ ਪਰੇ ਹੋ ਗਏ। ਇੱਕ ਸਕੂਟਰੀ ਵਾਲਾ ਆ ਰਿਹਾ ਸੀ ਤੁਰ ਕੇ, ਉਹਨੇ ਜਦ ਦੇਖਿਆ ਉਹ ਵੀ ਛੱਡ ਕੇ ਪਿੱਛੇ ਭੱਜ ਰਿਹਾ ਭਈਆ ਸੀਗਾ।
ਅੱਛਾ।
ਉਹਦੀ ਸਕੂਟਰੀ ਆ ਖੜੀ ਆ ਵੀ ਸਾਡਾ ਰੇੜਾ ਭੰਨਿਆ ਪਿਆ ਇਹਦੇ ਨਾਲੇ ਦੁਕਾਨ ਆ ਸਾਡੀ ਉਹਦੇ।
ਉਹ ਬੰਦਾ ਕਿੱਥੇ, ਸਕੂਟਰੀ ਵਾਲਾ ਕਿੱਥੇ ਹੈ?
ਉਹ ਸਕੂਟਰੀ ਵਾਲਾ ਧੜਕਣ ਵੱਧ ਗਈ ਉਹਦੀ।
ਅੱਛਾ।
ਉਹਨੂੰ ਦਵਾਈ ਦਵਾਉਣ ਗਿਆ ਬੰਦਾ।
ਤੇ ਤੁਸੀਂ ਕਾਹਦੇ ਤੇ ਸੀ?
ਅਸੀਂ ਆ ਰੇੜਾ ਤੁਰ ਕੇ ਹੀ ਆ ਰੇੜਾ ਆਹੋ ਭੱਜ ਗਿਆ ਨਾਲ ਹੀ ਜਿਹੜਾ ਤੁਰ ਕੇ ਦੀ ਹੁੰਦੇ ਸੀਗੇ।
ਤੁਹਾਡਾ ਬਚਾਅ ਹੋਇਆ?
ਪਰ ਸਾਡਾ ਮੁੰਡੇ ਦੇ ਨਾਲ ਮੁੰਡੇ ਦਾ ਹੋਇਆ ਬੇਟੇ ਦਾ।
ਨਹੀਂ, ਤੁਹਾਡਾ ਵੀ ਬਚਾਅ ਹੋ ਗਿਆ?
ਸਾਡੇ ਸਾਰੇ ਬਚਾਅ ਹੋ ਗਏ, ਬੰਦੇ ਸਾਰੇ ਬਚ ਗਏ ਨੇ, ਡਰਾਈਵਰ ਵੀ ਬਚ ਗਏ।
ਤੁਹਾਡੇ ਪਿੱਛੇ ਆ ਗਿਆ ਸੀ ਟਰੈਕਟਰ, ਕਿੱਦਾਂ ਸੀਗਾ?
ਪਿੱਛੇ ਦੇਖ ਲਿਆ ਸਾਰੇ ਪਿੱਛੋਂ ਆਪਣੇ ਜਿਹਦੇ ਭਾਂਡੇ ਵਾਲਾ ਉੱਥੋਂ ਪਤਾ ਲੱਗ ਗਿਆ ਵੀ ਟਰੈਕਟਰ ਇਹ ਕੁਛ ਕਰੇਗਾ।
ਯਾਰ ਕੋਈ ਰੋਕਦਾ ਹੀ ਨਹੀਂ ਇਹਨਾਂ ਨੂੰ ਜੀ, ਕੋਈ ਨਹੀਂ ਰੋਕਦਾ।
ਹਾਂ, ਭਜਾਈ ਉਹਨਾਂ ਉੱਪਰ ਚੱਕਿਆ, ਕੱਲ ਵੀ 15 ਮਿੰਟ ਉੱਪਰ ਚੱਕਿਆ ਗਿਆ ਆਪਣੇ ਆਪ ਕੱਲ ਵੀ।
ਮਾਲ ਤਾਂ ਦੇਖ ਲਓ, 50 ਫੁੱਟ ਦਾ ਲੰਬੀ ਟਰਾਲੀ ਹੈ, ਕੋਈ ਰੋਕਦਾ ਹੀ ਨਹੀਂ ਇਹਨਾਂ ਨੂੰ, ਨਾ ਕੋਈ ਪੁਲਿਸ ਵਾਲਾ
ਹਾਂ,
ਹੁਣ ਕੀ ਕੀ ਇੱਥੇ ਭੰਨਿਆ ਗਿਆ?
ਰੋਕਦਾ।
ਇੱਕ ਤਾਂ
ਇੱਕ ਤਾਂ ਆਪਣੇ ਭੰਨਿਆ ਗਿਆ ਆਪਣੇ ਐਕਟਿਵਾ, ਇੱਕ ਰੇੜਾ, ਇੱਕ ਆਹ ਟਰਾਂਸਫਾਰਮ, ਤੇ ਬਚ ਗਏ ਬੰਦੇ ਸਾਰੇ, ਬਚਾਅ ਹੋ ਗਿਆ ਬੰਦਿਆਂ ਦਾ, ਕਿਸੇ ਦੇ ਕੁਛ ਵੀ ਨਹੀਂ ਲੱਗਿਆ।
क्या नाम है आप?
सागर।
सागर, कैसे हुए हादसा ये?
ये स्कूटी खड़ी थी अंकल साइड में, पता नहीं पीछे से आया और मार दी।
अच्छा,
स्कूटी साइड में खड़ी थी, ये रेडी के साथ ही।
आप साथ में खड़े थे कहीं?
नहीं, मैं दुकान में खड़ा था।
अच्छा,
हाँ जी।
ਦੁਕਾਨ ਤੇ ਚਾਹ ਪੀਣ ਲੱਗਿਆ।
उसके बाद क्या हुआ?
कुछ नहीं, बस मार के भाग गया वो।
कितना ज्यादा नुकसान हुआ है?
आपके सामने है, देख लो, स्कूटी खड़ी है, पूरी ठोक दी, पूरी खत्म ही है।
अच्छा, अब क्या मांग क्या करते हो?
तो आप वापस से बात कर लो, बताओ। ठीक कराए, जो भी खर्चा होगा, जो भी है।
ट्रैक्टर चालक कहाँ पर है?
भाग गया वो तो।
ਮੇਰਾ ਨਾਮ ਲਖਵੀਰ ਸਿੰਘ ਆ ਜੀ, ਮੈਂ ਸੰਤ ਕਲੋਨੀ ਦਾ ਵਾਸੀ ਹਾਂ।
ਲਖਵੀਰ ਜੀ, ਹਾਂਜੀ। ਅੱਛਾ,
ਤੇ ਦੱਸੋ ਹੋਰ।
ਜਿਹੜਾ ਹਾਦਸਾ ਹੋਇਆ ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਤੇ?
ਹਾਦਸੇ ਬਾਰੇ ਤਾਂ ਦੇਖੋ, ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਕਈ ਵਾਰ ਐਪਲੀਕੇਸ਼ਨਾਂ ਦਿੱਤੀਆਂ ਨੇ ਵੀ ਜਿਹੜਾ ਰੋਡ ਆ ਬਹੁਤ ਤੇਜ਼, ਸਕੂਟਰ, ਮੋਟਰਸਾਈਕਲ, ਟਰਾਲੀਆਂ ਵਾਲੇ, ਟਿੱਪਰਾਂ ਵਾਲੇ ਬਹੁਤ ਤੇਜ਼ ਚੱਲਦੇ ਨੇ, ਵੀ ਇੱਥੇ ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜੰਪਰ ਲਗਾਏ ਜਾਣ, ਜਿਹਨੂੰ ਗਲੀਆਂ ਦੇ ਲਿੰਕ ਬਣਦੇ ਨੇ, ਉਹਦੀ ਗਲੀ ਦੇ ਵਿੱਚੋਂ ਨਿਕਲਦੇ ਸਾਰ ਵੀ ਕੋਈ ਨਾ ਕੋਈ ਹਾਦਸਾ ਹੋ ਸਕਦਾ, ਗੱਡੀ ਹੌਲੀ ਹੋ ਜਾਵੇ।
ਗੱਡੀ ਹੌਲੀ ਆਵੇ
ਇਸ ਪ੍ਰਸ਼ਾਸਨ ਨੂੰ ਬਹੁਤ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਆ, ਪਰ ਅੱਜ ਦੇਖੋ ਤੁਸੀਂ ਅੱਖਾਂ ਦੇ ਨਾਲ ਦੇਖੋ, ਅੱਜ ਇਹ ਹਾਦਸਾ ਹੋ ਚੁੱਕਿਆ ਵੀ ਜਿਹੜਾ ਇੰਨਾ ਨੁਕਸਾਨ ਹੋਣ ਤੋਂ ਬਚ ਵੀ ਗਿਆ।
ਆ ਸਕੂਟਰੀ ਦੇਖਾ ਇਹਦਾ।
ਜੇ ਅੱਗ ਲੱਗ ਜਾਂਦੀ ਇੱਥੇ ਹੋਰ।
ਕੀ ਕੀ ਨੁਕਸਾਨ ਆ ਗਿਆ?
ਇੱਥੇ ਇਹਨਾਂ ਦੇ ਸਾਡੇ ਨਾਲ ਦੁਕਾਨ ਹੈ ਇਹਨਾਂ ਦੀ, ਤੇ ਇਹਨਾਂ ਦੇ ਜਿਹੜਾ ਰਕਸ਼ਾ ਖੜਾ ਸੀਗਾ, ਇੱਕ ਐਕਟਿਵਾ ਵਾਲਾ ਤੁਰ ਰਿਹਾ ਸੀਗਾ, ਉਹ ਵੀ ਵਿਚਾਰਾ ਬਚਾਅ ਹੋ ਗਿਆ, ਉਹਦੇ ਐਕਟਿਵਾ ਦਾ ਨੁਕਸਾਨ ਹੋ ਗਿਆ ਜੀ।
ਅਸੀਂ ਛੱਡ ਕੇ ਪਰੇ ਦਾ ਸਮਾਨ ਆਪਣਾ।
ਕਾਹਦੀ ਭਰੀ ਹੋਈ ਹੈ ਟਰਾਲੀ ਇਹ?
ਇਹ ਆਪਣੇ ਤੂੜੀ ਜਿਹੜੀ ਹੁੰਦੀ ਆ ਵੇਸਟੇਜ ਪਰਾਲੀ ਵਾਲੀ।
ਲੱਗਦਾ ਵੀ ਕੋਈ ਵੱਡਾ ਬਚਾਅ ਹੋਇਆ?
ਬਚਾਅ ਹੋ ਗਿਆ ਜੀ, ਬਹੁਤ ਬਚਾਅ ਹੋ ਗਿਆ।
ਬਹੁਤ ਵੱਡਾ, ਕਈ ਬੰਦੇ ਬੱਚੇ ਸਹੀ ਭੱਜ ਕੇ ਛੱਡ ਕੇ।
ਪ੍ਰਸ਼ਾਸਨ ਨੂੰ ਚਾਹੀਦਾ, ਹੁਣ ਵੀ ਚਾਹੀਦਾ ਵੀ ਇੱਥੇ ਜੰਪਰ ਲਾਏ ਜਾਣ।
ਹਾਂਜੀ।
ਜਿਹੜੀ ਅੱਗ ਲੱਗੀ,
ਜੇ ਜਿਹੜੀ ਅੱਗ ਲੱਗਣ ਦਾ ਚਾਂਸ ਬਚਾਓ ਹੋ ਗਿਆ, ਪਰਮਾਤਮਾ ਨੇ ਕਿਰਪਾ ਕਰਤੀ। ਜੇ ਇਹ ਹਾਦਸਾ ਹੋ ਜਾਂਦਾ ਤਾਂ ਇਹ ਸਾਰਾ ਜਿਹੜਾ ਮਹੱਲਾ ਇੱਧਰ ਨਾਲ ਸੀਗਾ, ਇਹ ਅੱਗ ਲੱਗ ਵੱਧ ਵੀ ਸਕਦੀ ਸੀਗੀ। ਇਸ ਕਰਕੇ ਬਚਾਓ ਹੋ ਗਿਆ, ਕੁਝ ਵੀ ਹੋ ਸਕਦਾ ਸੀ, ਜਿਹਦੇ ਕਰਕੇ ਲਾਈਨ ਕੱਟ ਹੋ ਗਈ ਜਦੇ ਨਾਲ ਦੀ ਨਾਲ।
ਕੁਛ ਵੀ ਹੋ ਸਕਦਾ ਸੀਗਾ।
Tej Channel ਦੇ ਲਈ ਖੰਨਾ ਤੋਂ ਰੰਜਨਾ ਸ਼ਾਹੀ ਦੀ ਰਿਪੋਰਟ।